ਹੁਸ਼ਿਆਰਪੁਰ ਦੀ ਪ੍ਰਸਿੱਧ ਸਿੱਖਿਆ ਸੰਸਥਾ HIS EXCELLENT INSTITUTE ਦੀ ਵਿਦਿਆਰਥਣ ਦੀਕਸ਼ਾ ਬੱਧਨ ਨੇ JEE advance ਦੀ ਪ੍ਰੀਖਿਆ ਪਾਸ ਕਰਕੇ ਦੇਸ਼ ਭਰ ਚੋਂ 274ਵਾਂ ਰੈਂਕ ਹਾਸਲ ਕੀਤਾ ਸੀ ਤੇ ਹੁਣ ਦੀਕਸ਼ਾ ਬੱਧਨ ਨੂੰ IIT ਕਾਨ੍ਹਪੁਰ ਕਾਲਜ ਵਿੱਚ ਦਾਖਲਾ ਹਾਸਲ ਹੋਇਆ ਹੈ, ਜਿੱਥੇ ਕਿ ਦੀਕਸ਼ਾ ਬੱਧਨ ਕੰਪਿਊਟਰ ਇੰਜੀਨੀਅਰਿੰਗ ਦੀ ਸਿੱਖਿਆ ਹਾਸਲ ਕਰੇਗੀ। ਇਸ ਮੌਕੇ HIS EXCELLENT INSTITUTE ਦੇ MD doctor ਆਸ਼ੀਸ਼ ਸਰੀਨ ਨੇ ਦੀਕਸ਼ਾ ਬੱਧਨ ਦਾ ਮੂੰਹ ਮਿੱਠਾ ਕਰਵਾਉਂਦਿਆਂ ਹੋਇਆਂ ਉਸ ਦੇ ਉਜਵਲ ਭਵਿੱਖ ਦੀ ਕਾਮਨਾ ਕੀਤੀ ਤੇ ਕਿਹਾ ਕਿ ਦੀਕਸ਼ਾ ਬੱਧਨ ਨੂੰ IIT ਕਾਨ੍ਹਪੁਰ 'ਚ ਦਾਖਲਾ ਮਿਲਣ ਨਾਲ ਪੂਰੇ ਹੁਸ਼ਿਆਰਪੁਰ ਦਾ ਨਾਮ ਪੰਜਾਬ ਅਤੇ ਦੇਸ਼ ਭਰ 'ਚ ਰੋਸ਼ਨ ਹੋਇਆ ਹੈ। ਇਸ ਮੌਕੇ HIS EXCELLENT INSTITUTE ਦੇ MD doctor ਆਸ਼ੀਸ਼ ਸਰੀਨ ਨੇ ਦੀਕਸ਼ਾ ਬੱਧਨ ਨੂੰ ਆਉਣ ਵਾਲੀਆਂ ਚੁਣੌਤੀਆਂ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਚੁਣੌਤੀਆਂ ਦਾ ਡਟ ਕੇ ਮੁਕਾਬਲਾ ਕਰਨ ਲਈ ਪ੍ਰੇਰਿਤ ਕੀਤਾ ਹੈ। ਇਸ ਮੌਕੇ ਦੀਕਸ਼ਾ ਬੱਧਨ ਨੇ ਕਿਹਾ ਕਿ ਇਹ ਸਭ ਕੁਝ ਇੰਸਟੀਚਿਊਟ ਦੇ ਅਧਿਆਪਕਾਂ ਵੱਲੋਂ ਕਰਵਾਈ ਸਖਤ ਮਿਹਨਤ ਸਦਕਾ ਹੀ ਸੰਭਵ ਹੋਇਆ ਹੈ। ਉਸਨੇ ਕਿਹਾ ਕਿ ਉਸ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿਉਂਕਿ ਉਸ ਨੂੰ ਇੱਕ ਵਧੀਆ ਕਾਲਜ ਵਿੱਚ ਪੜ੍ਹਨ ਦਾ ਮੌਕਾ ਮਿਲੇਗਾ ਤੇ ਜ਼ਿੰਦਗੀ ਵਿੱਚ ਹੋਰ ਵੀ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਣ ਜਾ ਰਿਹਾ ਹੈ। ਦੀਕਸ਼ਾ ਨੇ ਕਿਹਾ ਕਿ ਉਹ ਸ਼ੁਰੂ ਤੋਂ ਹੀ ਇੰਜੀਨੀਅਰ ਬਣਨਾ ਚਾਹੁੰਦੀ ਸੀ ਤੇ ਹੁਣ ਉਹ ਆਪਣਾ ਸੁਪਨਾ ਪੂਰਾ ਕਰੇਗੀ। ਇਸ ਮੌਕੇ ਡਾਕਟਰ ਆਸ਼ੀਸ਼ ਸਰੀਨ ਨੇ ਕਿਹਾ ਕਿ ਦੀਕਸ਼ਾ ਬੱਧਨ ਉਹਨਾਂ ਦੇ ਇੰਸਟੀਚਿਊਟ ਦੀ ਇੱਕ ਹੋਣਹਾਰ ਵਿਦਿਆਰਥਣ ਹੈ ਤੇ ਉਹਨਾਂ ਨੂੰ ਦੀਕਸ਼ਾ ਬੱਧਨ ਦੀ ਉਪਲਬਧੀ ਤੇ ਬਹੁਤ ਫਖਰ ਮਹਿਸੂਸ ਹੋ ਰਿਹਾ ਹੈ। ਇਸ ਮੌਕੇ ਵਿਦਿਆਰਥਣ ਦੀਕਸ਼ਾ ਬੱਧਨ ਨੇ ਹੋਰਨਾਂ ਨੌਜਵਾਨਾਂ ਤੇ ਵਿਦਿਆਰਥੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਆਪਣੇ ਟੀਚੇ ਨੂੰ ਮਿੱਥ ਕੇ ਸਖਤ ਮਿਹਨਤ ਕਰਨ, ਕਿਉਂਕਿ ਸਖਤ ਮਿਹਨਤ ਅਤੇ ਸੱਚੀ ਲਗਨ ਨਾਲ ਹਰ ਇੱਕ ਮੰਜ਼ਿਲ ਨੂੰ ਹਾਸਲ ਕੀਤਾ ਜਾ ਸਕਦਾ ਹੈ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
मेरा नाम दीक्षा बद्दन है।
जी, दीक्षा, कहाँ एडमिशन मिली अभी आपको?
मुझे IIT Kanpur में CSE branch में एडमिशन मिली है एंड मेरा JEE advance में 274 रैंक आया है।
तो कहाँ से आपने तैयारी की थी JEE की?
मैंने HIS EXCELLENT से JEE advance की तैयारी की थी as well as JEE Mains and अब मेरा IIT Kanpur में CS branch में सिलेक्शन हुआ है, so I am very thankful to His Excellent Institute.
तो कैसा महसूस हो रहा है, अभी इतने बड़े यूनिवर्सिटी में आपको पढ़ने का मौका मिल रहा है, तो काफ़ी कंपटीशन भी वहाँ रहेगा आपको और स्टूडेंट्स के साथ?
बहुत अच्छा लग रहा है। एक अच्छी अचीवमेंट की सेंस लग रही है कि 12th के बाद कुछ अच्छा अचीव किया है, एक अच्छे कॉलेज में पढ़ने का मौका मिलेगा, नई चीज़ एक्सप्लोर करने का मौका मिलेगा, सो अच्छा लग रहा है इस चीज़ के लिए।
एम क्या है?
मेरा कंप्यूटर साइंस बनने का इंजीनियर है, जो कि मेरा 10th के बाद से ही रहा है एंड HIS EXCELLENT ने मुझे हमेशा उस ड्रीम को अचीव करने के लिए हमेशा मोटिवेट किया है एंड मैं कंप्यूटर साइंस इंजीनियर बनना चाहती हूँ।
और जो यूथ है या स्टूडेंट्स है, अगर उनको कोई मैसेज कन्वे करना हो तो फिर क्या कहना चाहते हो उनको?
यही मैसेज है कि जो 11th 12th का टाइम है वो बहुत क्रूशियल होता है एंड इस टाइम को हमें कभी भी वेस्ट नहीं करना चाहिए। अपने टीचर्स की पूरी तरह से हर बात को ब्लाइंडली फॉलो करना चाहिए। वो जो भी आपको कह रहे हैं आपके भले के लिए कह रहे हैं और आपको उसे कभी निगलेक्ट नहीं करना चाहिए। जैसा आपके टीचर्स कह रहे हैं वो कभी भी गलत नहीं है एंड अगर आप उनको ब्लाइंडली फॉलो करोगे तो आप हमेशा एक अच्छी मंजिल पे पहुंचोगे।
ਮੇਰਾ ਨਾਮ ਡਾਕਟਰ ਆਸ਼ੀਸ਼ ਸਰੀਨ ਹੈ, ਮੈਂ MD HIS EXCELLENT Institute.
ਜੀ, HIS excellent institute ਦੇ ਸਟੂਡੈਂਟ ਦੀਕਸ਼ਾ ਬੱਧਣ ਨੇ JEE advance ਦੇ ਵਿੱਚ ਇੱਕ ਵਧੀਆ ਰੈਂਕ ਹਾਸਲ ਕੀਤਾ ਹੈ, 274, ਤਾਂ ਹੁਣ ਕਾਨਪੁਰ ਯੂਨੀਵਰਸਿਟੀ ਪੜ੍ਹਨ ਜਾ ਰਹੀ ਹੈ, ਸੋ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡੇ ਇਲਾਕੇ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇੱਥੋਂ ਇੱਕ ਬੱਚਾ ਜਿਹੜਾ ਹੈ IIT advance ਦੇ ਵਿੱਚ 274 ਰੈਂਕ ਵੀ ਅਚੀਵ ਕਰਦਾ ਹੈ ਔਰ ਇੰਡੀਆ ਦੇ ਥਰਡ ਨੰਬਰ ਦੇ ਉੱਤੇ ਜੋ IIT ਕਾਨ੍ਹਪੁਰ ਕਾਲਜ ਹੈ, ਉਹਦੇ ਵਿੱਚ ਕੰਪਿਊਟਰ ਸਾਇੰਸ ਦੇ ਵਿੱਚ ਐਡਮਿਸ਼ਨ ਲੈ ਰਿਹਾ ਹੈ। ਇਹ ਇਸ ਏਰੀਏ ਦੀ ਅਪਲਿਫਟਮੈਂਟ ਜਿਹੜੀ ਹੈ, ਉਹਦੇ ਦਰਸਾਉਂਦਾ ਹੈ ਕਿ ਉਹ 'ਚ ਅਪਲਿਫਟਮੈਂਟ ਹੈ ਹੁਣ ਐਜੂਕੇਸ਼ਨ ਦੇ ਅੰਦਰ, ਬੱਚੇ ਅਵੇਅਰ ਹੋ ਰਹੇ ਆ ਔਰ ਮਿਹਨਤ ਦੇ ਨਾਲ ਆਪਣੇ ਆਪ ਨੂੰ ਇਸ ਕਾਬਲ ਔਰ ਇਸ ਆਲ ਇੰਡੀਆ ਰੈਂਕ ਦੇ ਵਿੱਚ ਲੈ ਕੇ ਆਉਣਾ, ਜਿਹ 'ਚ 24 ਲੱਖ ਦੇ ਕਰੀਬ ਬੱਚੇ ਬੈਠੇ ਆ, ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਵੱਡਾ ਉਪਰਾਲਾ ਹੈ।